ਰੱਬ ਦੇ ਘਰ ਦੇ ਵਿੱਚ ਤਾਂ ਕਹਿੰਦੇ ਸਾਰਾ ਹੀ ਕੁਝ ਮਿਲ ਜਾਂਦਾ ਹੈ, ਚਾਹੇ ਰਹਿਣ ਦੀ ਵਿਵਸਥਾ ਹੋਵੇ, ਚਾਹੇ ਖਾਣ ਪੀਣ ਵਾਸਤੇ ਲੰਗਰ ਦੀ ਵਿਵਸਥਾ ਹੋਵੇ। ਪਰ ਆਹ ਕੀ ਹੋ ਗਿਆ? ਇੱਕ ਗੁਰੂ ਘਰ ਦੇ ਵਿੱਚ ਇੱਕ ਔਰਤ ਜਿਹੜੀ ਹੈ ਲੰਗਰ ਮੰਗਣ ਵਾਸਤੇ ਆਉਂਦੀ ਹੈ, ਲੰਗਰ ਖਾਣ ਵਾਸਤੇ ਬੈਠ ਜਾਂਦੀ ਹੈ, ਪਰ ਉਸ ਨੂੰ ਲੰਗਰ ਨਹੀਂ ਬਲਕਿ ਲੰਗਰ ਦੇ ਜਗ੍ਹਾ ਤੇ ਸੇਵਾਦਾਰ ਦੇ ਵੱਲੋਂ ਜੁੱਤੀਆਂ ਦਿੱਤੀਆਂ ਜਾਂਦੀਆਂ ਨੇ। ਜੁੱਤੀਆਂ ਦੇ ਨਾਲ ਉਸ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਤੇ ਜਾਂਦੀ ਜਾਂਦੀ ਔਰਤ ਕੁਝ ਅਜਿਹਾ ਕਹਿ ਗਈ ਕਿ ਉਸ ਸੇਵਾਦਾਰ ਦੀ ਜ਼ਿੰਦਗੀ ਇੱਦਾਂ ਬਦਲੀ ਕਿ ਵੇਖਣ ਵਾਲਿਆਂ ਦੀਆਂ ਵੀ ਚੀਕਾਂ ਨਿਕਲ ਜਾਂਦੀਆਂ ਨੇ। ਕੀ ਹੋਇਆ ਇਸ ਔਰਤ ਦੇ ਨਾਲ? ਕਿਉਂ ਇਸ ਔਰਤ ਨੂੰ ਲੰਗਰ ਦੀ ਜਗ੍ਹਾ ਤੇ ਜੁੱਤੀਆਂ ਮਿਲੀਆਂ? ਇਹ ਜਾਣਨ ਵਾਸਤੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਕਿ ਇਸ ਘਟਨਾ ਨੇ ਹਰ ਕਿਸੇ ਦੇ ਦਿਲ ਨੂੰ ਇੱਕ ਵਾਰ ਜ਼ਰੂਰ ਦਹਿਲਾ ਕੇ ਰੱਖ ਦਿੱਤਾ ਹੈ। ਜਦੋਂ ਤੁਸੀਂ ਸੁਣੋਗੇ ਤਾਂ ਤੁਸੀਂ ਵੀ ਜ਼ਰੂਰ ਰੱਬ ਕੋਲੋਂ ਮਾਫੀਆਂ ਮੰਗੋਗੇ ਕਿ ਹੁਣ ਤੱਕ ਅਸੀਂ ਆਹ ਕੀ ਕੀ ਗਲਤੀਆਂ ਕਰੀ ਜਾਂਦੇ ਸੀ।
ਸੋ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਮੰਗਣ ਵਾਸਤੇ ਇੱਕ ਬੀਬੀ ਆਉਂਦੀ ਹੈ ਤਾਂ ਉਸਨੂੰ ਲੰਗਰ ਦੀ ਬਜਾਏ ਜਿਹੜੀਆਂ ਨੇ ਜੁੱਤੀਆਂ ਦਿੱਤੀਆਂ ਜਾਂਦੀਆਂ ਨੇ। ਲੰਗਰ ਮੰਗਣ ਤੇ ਔਰਤ ਅਤੇ ਉਸਦੇ ਬੱਚਿਆਂ ਨੂੰ ਜੁੱਤੀਆਂ ਦੇ ਨਾਲ ਕੁੱਟਿਆ ਜਾਂਦਾ ਹੈ ਤੇ ਅੱਜ ਕੁੱਟ ਖਾਣ ਤੋਂ ਬਾਅਦ ਉਹਨਾਂ ਔਰਤਾਂ ਦਾ ਜਾਂ ਕੁੱਟਣ ਵਾਲੀਆਂ ਜਿਹੜੀਆਂ ਔਰਤਾਂ ਸੀ, ਉਹਨਾਂ ਔਰਤਾਂ ਦਾ ਉਹ ਹਾਲ ਹੈ ਜੋ ਸ਼ਾਇਦ ਕੋਈ ਨਹੀਂ ਦੇਖ ਸਕਦਾ। ਉਹਨਾਂ ਦਾ ਹਾਲ ਬਿਲਕੁਲ ਵੇਖਣ ਯੋਗ ਨਹੀਂ। ਉਹਨਾਂ ਦਾ ਤਾਂ ਇੱਦਾਂ ਲੱਗਦਾ ਜਿਵੇਂ ਪਾਣੀ ਪੀਣਾ ਵੀ ਮੁਸ਼ਕਿਲ ਹੋ ਗਿਆ ਹੋਵੇ। ਇਹ ਕਿਤੇ ਹੋਰ ਨਹੀਂ ਬਲਕਿ ਥਾਂ ਥਾਂ ਦੇ ਉੱਤੇ ਰੋਕ ਰੋਕ ਕੇ ਛਬੀਲਾਂ ਤੇ ਲੰਗਰ ਛਕਾਉਣ ਵਾਲੇ ਪੰਜਾਬ ਦੀ ਹੀ ਘਟਨਾ ਹੈ। ਸੋਨੀਆ ਨਾਂ ਦੀ ਇੱਕ ਔਰਤ ਜੋ ਕਿ ਦਿਹਾੜੀ ਲਾ ਕੇ ਰੋਟੀਆਂ ਬਣਾਉਂਦੀ ਸੀ, ਆਪਣੇ ਦੋ ਬੱਚਿਆਂ ਅਤੇ ਆਪਣੀ ਇੱਕ ਵਿਧਵਾ ਭੈਣ ਨੂੰ ਲੈ ਕੇ ਦਿਹਾੜੀ ਉੱਪਰ ਮੋਹਾਲੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਰੋਟੀਆਂ ਬਣਾਉਣ ਗਈ ਸੀ। ਇੱਥੇ ਦੱਸ ਦਈਏ ਕਿ ਅੱਜ ਤੋਂ ਕੁਝ ਕੁ ਮਹੀਨੇ ਪਹਿਲਾਂ ਮੋਹਾਲੀ ਦੇ ਕੋਲ ਹੀ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀ ਨੌਜਵਾਨਾਂ ਨੂੰ ਮਾਰ ਦਿੱਤਾ ਗਿਆ ਸੀ। ਉਹਨਾਂ ਦੋ ਪੰਜਾਬੀ ਨੌਜਵਾਨਾਂ ਦੇ ਵਿੱਚੋਂ ਇੱਕ ਦਮਨਪ੍ਰੀਤ ਦੀ ਹੀ ਮਾਂ ਸੋਨੀਆ, ਜਿਸ ਦੇ ਨਾਲ ਇਹ ਘਟਨਾ ਵਾਪਰੀ ਹੈ। ਸੋਨੀਆ ਦੇ ਦੱਸਣ ਮੁਤਾਬਿਕ ਉਸ ਦੇ ਲੜਕੇ ਦੀ ਮੌਤ ਤੋਂ ਬਾਅਦ ਉਸ ਦੇ ਪਤੀ ਦਾ ਐਕਸੀਡੈਂਟ ਹੋ ਗਿਆ ਤੇ ਉਹ ਬੈੱਡ ਰੈਸਟ ਦੇ ਉੱਤੇ ਆ ਗਿਆ। ਆਪਣੇ ਘਰ ਦਾ ਗੁਜ਼ਾਰਾ ਕਰਨ ਵਾਸਤੇ ਉਹ ਦਿਹਾੜੀ ਦੇ ਉੱਤੇ ਰੋਟੀਆਂ ਬਣਾਉਣ ਜਾਂਦੀ ਸੀ। ਉਸ ਦਿਨ ਉਸ ਦੇ ਪਤੀ ਦੀ ਖਬਰ ਲੈਣ ਵਾਸਤੇ ਉਸ ਦੀ ਭੈਣ ਉਹਨਾਂ ਦੇ ਘਰ ਆਈ ਹੋਈ ਸੀ, ਜੋ ਕਿ 60 ਸਾਲਾਂ ਦੀ ਹੈ ਤੇ ਵਿਧਵਾ ਹੈ। ਸੋਨੀਆ ਨੂੰ ਗੁਰਦੁਆਰਾ ਮੋਹਾਲੀ ਦੇ ਵਿੱਚ ਰੋਟੀਆਂ ਬਣਾਉਣ ਦੇ ਲਈ ਜਾਣਾ ਪੈਣਾ ਸੀ। ਉਸ ਨੂੰ ਦਿਹਾੜੀ ਉੱਤੇ ਹੋਰ ਕੋਈ ਔਰਤ ਨਹੀਂ ਮਿਲੀ, ਸੋ ਇਸ ਕਰਕੇ ਉਹ ਆਪਣੀ ਭੈਣ ਤੇ ਦੋ ਲੜਕੀਆਂ ਨੂੰ ਆਪਣੇ ਨਾਲ ਲੈ ਗਈ। ਉਹਨਾਂ ਦੇ ਮੁਤਾਬਿਕ 10:30 ਵਜੇ ਉਹ ਘਰੋਂ ਨਿਕਲੀਆਂ ਤੇ ਫਿਰ ਗੁਰਦੁਆਰਾ ਸਾਹਿਬ ਜਿਹੜਾ ਹੈ ਉਹ ਪਹੁੰਚ ਜਾਂਦੀਆਂ ਨੇ। ਘਰੋਂ ਕੁਝ ਖਾ ਕੇ ਵੀ ਨਹੀਂ ਗਈਆਂ ਸੀ, ਕਿਉਂਕਿ ਪਤਾ ਸੀ ਕਿ ਗੁਰੂ ਘਰ ਚੱਲੇ ਹਾਂ, ਕੋਈ ਵੀ ਉੱਥੋਂ ਭੁੱਖਾ ਨਹੀਂ ਆਵੇਗਾ। 2:30 ਵਜੇ ਸੀ।
ਉਹਨਾਂ ਦਾ ਕੰਮ ਖਤਮ ਹੋ ਗਿਆ ਤਾਂ ਸੋਨੀਆ ਦੀ ਭੈਣ ਬੇਸਮੈਂਟ ਦੇ ਵਿੱਚ ਆਪਣੇ ਲਈ ਲੰਗਰ ਲੈਣ ਗਈ ਅਤੇ ਉੱਥੇ ਜਾ ਕੇ ਮੌਜੂਦ ਸ਼ਖਸ ਨੂੰ ਕਿਹਾ ਕਿ ਆਪਾਂ ਰੋਟੀਆਂ ਬਣਾਉਣ ਵਾਲੀਆਂ ਹਾਂ, ਸਾਨੂੰ ਥੋੜ੍ਹਾ ਜਿਹਾ ਲੰਗਰ ਲਿਫਾਫੇ ਦੇ ਵਿੱਚ ਪਾ ਦਿਓ। ਤੇ ਅੱਗੋਂ ਦੀ ਜਵਾਬ ਆਇਆ ਕਿ ਰੋਟੀਆਂ ਬਣਾਉਣ ਵਾਲੀਆਂ ਹੋਰ ਤਾਂ ਉਸਦੇ ਤੁਹਾਨੂੰ ਪੈਸੇ ਵੀ ਮਿਲੇ। ਇਸ ਤਰ੍ਹਾਂ ਦੀ ਗੱਲ ਹੁੰਦਿਆਂ ਉਹ ਸ਼ਖਸ ਬਹੁਤ ਗੁੱਸੇ ਦੇ ਵਿੱਚ ਆ ਗਿਆ ਤੇ ਉੱਚੀ ਉੱਚੀ ਬੋਲਣ ਲੱਗ ਗਿਆ। ਜਦੋਂ ਸੋਨੀਆ ਬੇਸਮੈਂਟ ਦੇ ਵਿੱਚ ਆਈ ਤਾਂ ਉਸਨੇ ਵੇਖਿਆ ਕਿ ਉਹ ਸ਼ਖਸ ਬੜੇ ਗੁੱਸੇ ਦੇ ਵਿੱਚ ਬੋਲ ਰਿਹਾ ਤੇ ਸੋਨੀਆ ਨੇ ਕਿਹਾ ਕਿ ਭਾਈ ਸਾਹਿਬ, ਸਾਨੂੰ ਕੁਝ ਨਹੀਂ ਚਾਹੀਦਾ, ਆਪਾਂ ਇੱਥੋਂ ਜਾ ਰਹੀਆਂ ਹਾਂ। ਇੰਨੀ ਗੱਲ ਹੋਈ ਤਾਂ ਉਸੇ ਸ਼ਖਸ ਨੇ ਸੋਨੀਆ ਦੀ ਭੈਣ ਨੂੰ ਜਾਨਵਰਾਂ ਦੇ ਵਾਂਗ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਸੋਨੀਆ ਦੇ ਵੀ ਥੱਪੜ ਮਾਰੇ। ਉੱਥੇ ਮੌਜੂਦ ਛੋਟੀ ਲੜਕੀ ਨੂੰ, ਜੋ ਕਿ ਮਹਿਜ 11 ਤੋਂ 12 ਸਾਲਾਂ ਦੀ ਸੀ, ਉਸ ਨੂੰ ਵੀ ਚੁੱਕ ਕੇ ਟੇਬਲ ਦੇ ਉੱਤੇ ਮਾਰਿਆ। ਕਿਸੇ ਤਰ੍ਹਾਂ ਸੋਨੀਆ ਉੱਪਰ ਆਈ ਤੇ ਰੌਲਾ ਪਾਇਆ ਕਿ ਮੇਰੀ ਭੈਣ ਨੂੰ ਮਾਰ ਦੇਣਗੇ। ਉਸ ਦੀ ਵੱਡੀ ਲੜਕੀ ਵੀ ਆਪਣੀ ਜਾਨ ਬਚਾਉਣ ਵਾਸਤੇ ਗੇਟ ਤੱਕ ਭੱਜੀ, ਪਰ ਇੱਕ ਬਜ਼ੁਰਗ ਨੇ ਉਸ ਨੂੰ ਗੇਟ ਤੋਂ ਹੀ ਫੜ ਲਿਆ ਤੇ ਅੰਦਰ ਲਿਆ ਕੇ ਉਸ ਨੂੰ ਵੀ ਕੁੱਟਿਆ। ਸੋਨੀਆ ਨੂੰ ਬਹੁਤ ਕੁੱਟਿਆ। ਸੋਨੀਆ ਦੀ ਭੈਣ ਨੂੰ ਜੁੱਤੀਆਂ ਦੇ ਨਾਲ ਮਾਰਿਆ ਗਿਆ। ਉੱਥੇ ਉਹਨਾਂ ਦੀ ਮਦਦ ਲਈ ਕੋਈ ਵੀ ਅੱਗੇ ਨਹੀਂ ਆਇਆ। ਸੋਨੀਆ ਨੇ ਫੋਨ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਸ ਦਾ ਫੋਨ ਖੋਹ ਲਿਆ ਗਿਆ। ਸੋਨੀਆ ਆਪਣੀ ਲੜਕੀ ਦੇ ਨਾਲ ਆਪਣੀ ਜਾਨ ਬਚਾ ਕੇ ਗੁਰਦੁਆਰਾ ਸਾਹਿਬ ਤੋਂ ਬਾਹਰ ਪਹੁੰਚ ਗਈ। ਉੱਥੇ ਕਿਸੇ ਦਾ ਫੋਨ ਲੈ ਕੇ ਉਸਨੇ ਆਪਣੇ ਕਿਸੇ ਜਾਣਕਾਰ ਨੂੰ ਕਾਲ ਕੀਤੀ। ਇੰਨੇ ਸਮੇਂ ਦੇ ਵਿੱਚ ਸੋਨੀਆ ਦੀ ਭੈਣ ਦੀ ਕੁੱਟਮਾਰ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਦੀ ਪਈ, ਜਿੱਥੇ ਮੌਜੂਦ ਸੰਗਤਾਂ ਸਿਰਫ ਤਮਾਸ਼ਾ ਦੇਖ ਰਹੀਆਂ ਸੀ। ਜਿਸ ਬੰਦੇ ਨੇ ਸੋਨੀਆ ਨੂੰ ਲੰਗਰ ਬਣਾਉਣ ਵਾਸਤੇ ਸੱਦਿਆ ਸੀ, ਉਹ ਬਜ਼ੁਰਗ ਵੀ ਛਡਾਉਣ ਵਾਸਤੇ ਅੱਗੇ ਹੋਇਆ, ਪਰ ਉਸਦੀ ਕੋਈ ਨਹੀਂ ਚੱਲੀ। ਆਖਿਰ ਉਸਦਾ ਪਤੀ ਅਤੇ ਇੱਕ ਸਮਾਜ ਸੇਵੀ ਉੱਥੇ ਆਏ, ਉਹਨਾਂ ਔਰਤਾਂ ਨੂੰ ਬਚਾਇਆ, ਜਿਸ ਤੋਂ ਬਾਅਦ ਪ੍ਰਧਾਨ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਵੀਡੀਓ ਬਣਾ ਕੇ ਗੁਰਦੁਆਰਾ ਸਾਹਿਬ ਦੀ ਬਦਨਾਮੀ ਕਰ ਰਹੇ ਹੋ, ਇਸ ਨੂੰ ਡਿਲੀਟ ਕਰ ਦਿਓ। ਹੁਣ ਪੁਲਿਸ ਕੰਪਲੇਂਟ ਹੋਈ ਹੈ, ਕਾਰਵਾਈ ਚੱਲ ਰਹੀ ਹੈ, ਪਰ ਅੱਜ ਵੀ ਉਹ ਬੰਦਾ ਜੋ ਲੰਗਰ ਦੀ ਰਾਖੀ ਉੱਪਰ ਸੀ, ਉਹ ਕਹਿ ਰਿਹਾ ਕਿ ਔਰਤਾਂ ਭੰਡ ਸਨ, ਉਹਨਾਂ ਨੂੰ ਇਸ ਦੇ ਲਈ ਪੈਸੇ ਦਿੱਤੇ ਗਏ ਸੀ। ਸਾਡੇ ਚੈਨਲ ਨੂੰ ਸੁਣਨ ਵਾਲੇ ਜ਼ਿਆਦਾਤਰ ਪੰਜਾਬੀ ਹੋਣਗੇ, ਚਾਹੇ ਹਿੰਦੂ ਹੋਣ, ਚਾਹੇ ਸਿੱਖ ਹੋਣ ਜਾਂ ਫਿਰ ਮੁਸਲਮਾਨ ਹੋਣ। ਗੁਰੂ ਸਾਹਿਬ ਨੇ ਇਹ ਲੰਗਰ ਦੀ ਪ੍ਰਥਾ 20 ਰੁਪਏ ਤੋਂ ਸ਼ੁਰੂ ਕੀਤੀ ਸੀ। ਇੱਥੇ ਆਪਾਂ ਇੱਕ ਗੱਲ ਕਲੀਅਰ ਕਰ ਦਿੰਦੇ ਹਾਂ, ਜਦੋਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਕੇ ਲੰਗਰ ਬਣਾ ਕੇ ਉਸ ਨੂੰ ਭੋਗ ਲਗਾ ਦਿੱਤਾ ਜਾਵੇ ਤਾਂ ਉਹ ਲੰਗਰ ਪਰਮਾਤਮਾ ਦਾ ਹੋ ਜਾਂਦਾ, ਉਹ ਤੁਹਾਡਾ ਨਹੀਂ ਰਹਿੰਦਾ। ਚਾਹੇ ਉਹ ਲੰਗਰ ਬਣਾਉਣ ਦੇ ਲਈ ਤੁਹਾਨੂੰ 10 ਲੱਖ ਰੁਪਏ ਦਿੱਤੇ ਹੋਣ ਜਾਂ ਫਿਰ 10 ਕਰੋੜ, ਤੁਹਾਡਾ ਉਸ ਦੇ ਉੱਤੇ ਕੋਈ ਵੀ ਹੱਕ ਨਹੀਂ ਰਹਿੰਦਾ, ਕਿਉਂਕਿ ਦਾਣੇ ਦਾਣੇ ਉੱਪਰ ਉਸ ਪਰਮਾਤਮਾ ਦਾ ਹੱਕ ਹੈ। ਤੁਸੀਂ ਦੇਣ ਵਾਲੇ ਨਹੀਂ ਹੋ, ਉਹ ਪਰਮਾਤਮਾ ਹੈ। ਤੁਸੀਂ ਤਾਂ ਸਿਰਫ ਇੱਕ ਜਿਹੜਾ ਜ਼ਰੀਆ ਬਣੇ ਹੋ। ਤੁਹਾਡੇ ਚਾਹੇ ਕਿੰਨੇ ਵੀ ਪੈਸੇ ਲੱਗੇ ਹੋਣ, ਪਰ ਉਸ ਲੰਗਰ 'ਤੇ ਤੁਹਾਡਾ ਕੋਈ ਵੀ ਹੱਕ ਨਹੀਂ ਰਹਿੰਦਾ। ਜਿੱਥੇ ਨਿਸ਼ਾਨ ਸਾਹਿਬ ਹੋਵੇ, ਉੱਥੇ free food, free shelter, free meditation, free rest ਮਿਲਦੀ ਹੈ ਔਰ ਫ੍ਰੀ ਮੈਡੀਸਨ ਵੀ ਮਿਲਦੀ ਹੈ। ਇਸ ਤਰ੍ਹਾਂ ਦਾ ਜਿਹੜਾ ਹੈਗਾ ਗੁਰੂ ਘਰਾਂ 'ਚ ਹੁੰਦਾ। ਸਾਡੇ ਗੁਰੂ ਘਰਾਂ ਦਾ ਅਤੇ ਸਾਡੇ ਗੁਰੂ ਦੇ ਨਿਸ਼ਾਨ ਸਾਹਿਬ ਦਾ ਇੱਥੇ ਗੁਰੂ ਘਰਾਂ ਦੇ ਵਿੱਚ ਪਰ ਕੀ ਹੋ ਰਿਹਾ? ਲੰਗਰ ਮੰਗਣ ਉੱਤੇ ਜੁੱਤੀਆਂ ਮਿਲ ਰਹੀਆਂ ਨੇ ਤੇ ਜਦੋਂ ਲੋੜਵੰਦਾਂ ਨੂੰ ਲੰਗਰ ਨਹੀਂ ਛਕਾਇਆ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਖਰਾਬ ਹੁੰਦਾ ਉਹ ਰੂੜੀਆਂ ਦੇ ਉੱਤੇ ਸੁੱਟ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਲੰਗਰ ਦੀ ਬੇਅਦਬੀ ਕਰਨੀ ਕਿੱਥੋਂ ਕੁ ਤੱਕ ਜਾਇਜ਼ ਹੈ? ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਪਰ ਹੁਣ ਇਹਨਾਂ ਔਰਤਾਂ ਦੇ ਵੱਲੋਂ ਜਿਹੜੇ ਲੋਕਾਂ ਨੇ ਜਾਂ ਔਰਤਾਂ ਨੇ ਮਿਲ ਕੇ ਇਹਨਾਂ ਔਰਤਾਂ ਨੂੰ ਕੁੱਟਿਆ, ਗਰੀਬਾਂ ਨੂੰ, ਤਾਂ ਤੁਸੀਂ ਸੋਚ ਸਕਦੇ ਹੋ ਉਹਨਾਂ ਦਾ ਹਸ਼ਰ ਕੀ ਹੋਵੇਗਾ, ਉਹਨਾਂ ਨੂੰ ਕਿਹੋ ਜਿਹੀ ਸਜ਼ਾ ਮਿਲੇਗੀ। ਸੱਚ ਮੰਨਿਓ, ਉਸ ਨੂੰ ਪਰਮਾਤਮਾ ਅਜਿਹੀ ਮਿਸਾਲੀ ਸਜ਼ਾ ਦੇਵੇਗਾ ਕਿ ਦੇਖਣ ਵਾਲਿਆਂ ਦੀਆਂ ਵੀ ਧਾਹਾਂ ਨਿਕਲ ਜਾਣਗੀਆਂ, ਕਿਉਂਕਿ ਗੁਰੂ ਘਰ ਦੇ ਵਿੱਚ ਲੰਗਰ ਜਿਹੜਾ ਹੈਗਾ ਸਾਂਝਾ ਹੁੰਦਾ, ਸਭ ਦਾ ਹੁੰਦਾ, ਪਰਮਾਤਮਾ ਦਾ ਹੁੰਦਾ, ਕਿਸੇ ਦਾ ਨਹੀਂ ਹੁੰਦਾ। ਉਹ ਲੰਗਰ ਅਗਰ ਆਪਾਂ ਕਿਸੇ ਗਰੀਬ ਬੰਦੇ ਨੂੰ ਲੋੜ ਪੈਣ ਤੇ ਹੀ ਨਹੀਂ ਦੇ ਰਹੇ ਤਾਂ ਫਿਰ ਲੱਖ ਦੀ ਲਾਹਨਤ ਵਾਲੀ ਗੱਲ ਹੁੰਦੀ ਹੈ। ਸੋ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਬਤ? ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ।